ਔਰ ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਕਾਲਾ ਮਾਦਪੁਰ ਜੀ, ਚੈਨਾ ਸਿੱਧਵਾਂ ਜੀ, ਸਰਦਾਰ ਮੱਖਣ ਸਿੰਘ ਜੀ ਚੜਿੱਕ ਸਾਹਿਬ, ਮਦਨ ਲਾਲ ਡਡਵਿੰਡੀ ਜੀ, ਲਾਲੀ ਅਣੈਚੇ, ਅੰਗਰੇਜ਼ ਅਣੈਚਾ ਸਾਡਾ ਵੀਰ ਹੈ, ਸਰਦਾਰ ਜਗਤਾਰ ਸਿੰਘ ਜੀ ਧਨਾਲਾ, ਬਾਈ ਸਰਵੀ ਥਰੀਕੇ, ਲਾਲੀ ਅਣੈਚਾ ਸਾਡਾ ਬਹੁਤ ਸਤਿਕਾਰਯੋਗ ਵੀਰ ਹੈ, ਨਾਲ ਬਾਈ ਮਨਜੀਤ ਸਿਹੋੜਾ, ਪ੍ਰੇਮ ਝਨੇਰ, ਬਾਈ ਪਿੰਦਰ ਕਾਲਖ ਜੀ, ਮ- ਮੋਠਾ ਲਾਲ ਤੋਂ ਜੀ ਮਸ਼ਹੂਰ ਕਬੱਡੀ ਖਿਡਾਰੀ ਅਜੀਤਪਾਲ ਸਿੰਘ ਜੀ ਲਾਲੀ ਬਟਾਰੀ, ਔਰ ਨਾਲ ਇਹਨਾਂ ਖਿਡਾਰੀਆਂ ਦੇ ਜਿਹੜੇ ਸਨਮਾਨ ਨੇ ਉਹ ਕੀਤੇ ਜਾ ਰਹੇ ਨੇ। ਸਾਡੀ ਸਮੁੱਚੀ ਸਪੋਰਟਸ ਕਲੱਬ ਦੇ ਵੱਲੋਂ ਜਿਹੜੇ ਸਨਮਾਨ ਕੀਤੇ ਜਾ ਰਹੇ ਨੇ। ਉਸ ਤੋਂ ਬਾਅਦ ਜਸਵੰਤ ਸਿੰਘ ਜੀ ਗੋਲੂ ਕੰਗਣਵਾਲ, ਜਸਵੰਤ ਸਿੰਘ ਜੀ ਗੋਲੂ ਕੰਗਣਵਾਲ, ਬਾਈ ਪਿੰਦਰ ਕਾਲਖ ਜੀ, ਰਾਜਵਿੰਦਰ ਸਿੰਘ ਬੁੱਧੂ ਇਮਾਮਗੜ੍ਹ, ਔਰ ਉਸ ਤੋਂ ਬਾਅਦ ਸਾਡੇ ਇਹਨਾਂ ਖਿਡਾਰੀਆਂ ਦੇ ਜਿਹੜੇ ਸਨਮਾਨ ਕੀਤੇ ਜਾ ਰਹੇ ਨੇ। ਬਹੁਤ ਬਹੁਤ ਧੰਨਵਾਦ। ਇਮਾਮਗੜੀਆ ਬੁੱਧੂ ਦਸ਼ਮੇਸ਼ ਕਬੱਡੀ ਕਲੱਬ ਕਾਲਖ ਦੇ ਲਈ ਬਹੁਤ ਤਕੜੀ ਕਬੱਡੀ ਖੇਡਿਆ ਹੈ। ਪਿੰਦਰ ਕਾਲਖ ਜੀ ਦਾ ਸਨਮਾਨ, ਝਨੇਰ ਵਾਲੇ ਪ੍ਰੇਮ ਬਾਈ ਦਾ ਸਨਮਾਨ, ਔਰ ਨਾਲ ਸਾਡੇ ਆਪਣੇ ਸਮੇਂ ਦੇ ਮਸ਼ਹੂਰ ਕਬੱਡੀ ਖਿਡਾਰੀ ਮਨਜੀਤ ਸਿੰਘ ਜੀ ਸਿਓੜਾ, ਜੋ ਅੱਜ ਕੱਲ ਉਸੇ ਖੇਡ ਸੰਸਥਾ ਦੇ ਕੋਚ ਨੇ, ਸੁਖਜੀਤ ਸਿੰਘ ਜੀ ਲਾਲੀ ਅੜੈਚੇ ਔਰ ਮੱਖਣ ਸਿੰਘ ਜੀ ਚੜਿੱਕ ਸਾਹਿਬ, ਅੰਗਰੇਜ਼ ਅੜੈਚੇ, ਸਾਡਾ ਬਹੁਤ ਸਤਿਕਾਰਯੋਗ ਵੀਰ ਕਾਲਾ ਮਾਦਪੁਰ ਜੀ, ਜਸਵੰਤ ਸਿੰਘ ਜੀ ਗੋਲੂ ਕੰਗਣਵਾਲ, ਔਰ ਨਾਲ ਸਰਵੀ ਥਰੀਕੇ ਮਸ਼ਹੂਰ ਕਬੱਡੀ ਖਿਡਾਰੀ ਕੋਚ ਮਦਨ ਲਾਲ ਜੀ ਬਠਿੰਡਾ, ਸਰਦਾਰ ਸੁਰਿੰਦਰਪਾਲ ਸਿੰਘ ਜੀ ਟੋਨੀ ਕਾਲਖ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਔਰ ਨਾਲ ਆਪਣੇ ਸਮੇਂ ਦੇ ਮਸ਼ਹੂਰ ਕਬੱਡੀ ਖਿਡਾਰੀ ਮੋਠਾ ਲਾਲਤੋ ਜੀ।